ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਸ਼ਹਿਰ ਵਿੱਚ ਸ਼ਾਹੂਕਾਰ ਅਤੇ ਸ਼ਾਹੂਕਾਰਨੀ ਰਹਿੰਦੇ ਸਨ। ਉਹ ਹਰ ਰੋਜ਼ ਸਾਧੂ ਸੰਤਾਂ ਦੇ ਪ੍ਰਵਚਨ ਸੁਣਨ ਜਾਇਆ ਕਰਦੇ ਸੀ। ਉਹਨਾਂ ਨੇ ਆਪਣੇ ਘਰ ਵਿੱਚ ਇੱਕ ਤੋਤਾ ਪਾਲਿਆ ਹੋਇਆ ਸੀ। ਉਹ ਹਰ ਰੋਜ਼ ਆਪਣੇ ਮਾਲਕ ਨੂੰ ਸੰਤਾਂ ਦੇ ਪ੍ਰਵਚਨ ਸੁਣਨ ਜਾਂਦੇ ਵੇਖਦਾ। ਇੱਕ ਦਿਨ ਉਹ ਦੋਵੇਂ ਜਣੇ ਸੰਤਾਂ ਕੋਲ ਜਾ ਰਹੇ ਸਨ ਤਾਂ ਤੋਤੇ ਨੇ ਕਿਹਾ ਕਿ ਅੱਜ ਸੰਤਾਂ ਨੂੰ ਮੇਰੇ ਬਾਰੇ ਵੀ ਪੁੱਛਣਾ ਕਿ ਮੈਂ ਕਦੋਂ ਪਿੰਜਰੇ ਵਿੱਚੋਂ ਆਜ਼ਾਦ ਹੋਵਾਂਗਾ। ਜਦੋਂ ਸੰਤਾਂ ਕੋਲ ਗਏ ਤਾਂ ਉਹਨਾਂ ਨੇ ਸੰਤਾਂ ਦੇ ਪ੍ਰਵਚਨ ਸੁਣੇ ਤੇ ਉਹਨਾਂ ਨੂੰ ਤੋਤੇ ਦੀ ਗੱਲ ਯਾਦ ਆਈ ਤਾਂ ਉਹਨਾਂ ਨੇ ਸੰਤਾਂ ਨੂੰ ਪੁੱਛਿਆ, ਸੰਤ ਜੀ, ਸਾਡੇ ਘਰ ਅਸੀਂ ਇੱਕ ਤੋਤਾ ਪਾਲਿਆ ਹੈ। ਉਸ ਨੇ ਕਿਹਾ ਸੀ ਕਿ ਸੰਤਾਂ ਨੂੰ ਮੇਰੇ ਬਾਰੇ ਪੁੱਛਣਾ ਕਿ ਮੈਂ ਪਿੰਜਰੇ ਵਿੱਚੋਂ ਕਦੋਂ ਆਜ਼ਾਦ ਹੋਵਾਂਗਾ। ਇਹ ਸੁਣ ਕੇ ਸੰਤ ਬੇਹੋਸ਼ ਹੋ ਕੇ ਡਿੱਗ ਗਏ ਤਾਂ ਸ਼ਾਹੂਕਾਰ ਸੋਚਣ ਲੱਗਾ ਕਿ ਸੰਤਾਂ ਨੂੰ ਕੀ ਹੋ ਗਿਆ ਹੈ। ਜਦੋਂ ਘਰ ਵਾਪਸ ਆਉਂਦੇ ਹਨ ਤਾਂ ਤੋਤਾ ਪੁੱਛਦਾ ਹੈ ਕਿ ਮੇਰੇ ਬਾਰੇ ਪੁੱਛਿਆ ਸੀ ਸੰਤਾਂ ਕੋਲੋਂ? ਤਾਂ ਸ਼ਾਹੂਕਾਰ ਕਹਿੰਦਾ ਹੈ ਕਿ ਹਾਂ, ਪੁੱਛਿਆ ਸੀ। ਤੋਤਾ ਕਹਿੰਦਾ ਕਿ ਕੀ ਕਹਿੰਦੇ ਸੀ ਸੰਤ? ਸ਼ਾਹੂਕਾਰ ਕਹਿੰਦਾ, ਸੰਤ ਬੇਹੋਸ਼ ਹੋ ਕੇ ਡਿੱਗ ਪਏ। ਤੋਤਾ ਕਹਿੰਦਾ, ਮੈਨੂੰ ਸਾਰੀ ਗੱਲ ਸਮਝ ਆ ਗਈ ਹੈ। ਕੁਝ ਦਿਨਾਂ ਬਾਅਦ ਸ਼ਾਹੂਕਾਰ ਕੀ ਵੇਖਦਾ ਹੈ ਕਿ ਤੋਤਾ ਪਿੰਜਰੇ ਵਿੱਚ ਬੇਹੋਸ਼ ਪਿਆ ਹੈ। ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਹੈ ਕਿ ਆਪਣਾ ਤੋਤਾ ਪਿੰਜਰੇ ਵਿੱਚ ਬੇਹੋਸ਼ ਪਿਆ ਹੈ। ਉਹ ਪਿੰਜਰਾ ਖੋਲ੍ਹ ਦਿੰਦਾ ਹੈ ਤੇ ਅੰਦਰੋਂ ਪਾਣੀ ਲੈਣ ਚਲਾ ਜਾਂਦਾ ਹੈ। ਜਦੋਂ ਉਹ ਅੰਦਰੋਂ ਪਾਣੀ ਲੈ ਕੇ ਵਾਪਸ ਆਉਂਦਾ ਹੈ ਤਾਂ ਤੋਤਾ ਪਿੰਜਰੇ ਵਿੱਚੋਂ ਉਡਾਰੀ ਮਾਰ ਕੇ ਆਜ਼ਾਦ ਹੋ ਜਾਂਦਾ ਹੈ। ਸਾਨੂੰ ਇਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਅਸੀਂ ਸਾਰਾ ਦਿਨ ਗੁਰੂ ਘਰ ਦੀਆਂ ਗੱਲਾਂ ਕਰਦੇ ਹਾਂ, ਪਰ ਸਾਡੇ ਤੇ ਕੋਈ ਅਸਰ ਨਹੀਂ ਹੁੰਦਾ। ਤੋਤੇ ਨੂੰ ਸੰਤਾਂ ਦੀ ਇੱਕ ਨਿੱਕੀ ਜਿਹੀ ਗੱਲ ਨੇ ਸਦਾ ਲਈ ਆਜ਼ਾਦ ਕਰ ਦਿੱਤਾ। ਜੇਕਰ ਅਸੀਂ ਵੀ ਸੰਤਾਂ ਮਹਾਤਮਾ ਦੇ ਦੱਸੇ ਉਪਦੇਸ਼ ਤੇ ਚੱਲਦੇ ਹਾਂ ਤਾਂ ਸਾਡਾ ਵੀ ਇਸ ਆਵਾਗਮਨ ਤੋਂ ਛੁਟਕਾਰਾ ਹੋ ਸਕਦਾ ਹੈ।